ਮੇਰੀ ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਕਿ ਸਟ੍ਰੇਟ ਸਲਵਾਰ ਦੀ ਕਟਿੰਗ ਦੱਸੋ, ਤੇ ਆਪਾਂ ਅੱਜ ਸਟ੍ਰੇਟ ਸਲਵਾਰ ਦੀਆਂ ਨਿਸ਼ਾਨੀਆਂ ਲਾਵਾਂਗੇ। 2.5 ਮੀਟਰ ਕੱਪੜਾ ਬਹੁਤ ਹੁੰਦਾ ਸਟ੍ਰੇਟ ਸਲਵਾਰ ਵਾਸਤੇ, 2.25 ਮੀਟਰ ਦੇ ਵਿੱਚ ਵੀ ਬਣ ਜਾਂਦੀ ਹੈ, ਬਾਕੀ ਡਿਪੈਂਡ ਕਰਦਾ ਕਿ ਲੈਂਥ ਆਪਣੀ ਕਿੰਨੀ ਹੈਗੀ ਹੈ। ਤੇ ਇਦਾਂ ਆਪਾਂ 4 ਫੋਲਡ ਇਹਨੂੰ ਵਿਛਾ ਲਵਾਂਗੇ, ਦੋ ਦੋ ਤਹਿਆਂ ਕਰਕੇ, ਜਿਸ ਤਰ੍ਹਾਂ ਆਪਾਂ ਇਹਨੂੰ ਇਦਾਂ ਕਰਕੇ ਮਤਲਬ ਚਾਰ ਤਹਿਆਂ ਦੇ ਵਿੱਚ ਇਹਨੂੰ ਆਪਾਂ ਇਕੱਠੀ ਵਿਛਾ ਲਵਾਂਗੇ। ਇਕੱਠੀ ਵਿਛਾਉਣ ਤੋਂ ਬਾਅਦ ਇਸ ਦੀ ਆਪਾਂ ਜਿਹੜੀ ਹੈਗੀ ਆ, ਮੈਂ ਤੁਹਾਨੂੰ ਕਿੰਨੀ ਲੈਂਥ ਹੈਗੀ ਆ, ਉਹ ਹੈਗੀ ਆ 37 ਇੰਚ। 37 ਇੰਚ ਸਲਵਾਰ ਦੀ ਲੰਬਾਈ ਹੈ ਤੇ 8 ਇੰਚ ਇਹਦੀ ਮੂਹਰੀ ਹੈ। ਸਟ੍ਰੇਟ ਸਲਵਾਰ ਦੀ ਮੂਹਰੀ ਜਿਹੜੀ ਹੈਗੀ ਹੈ, ਤੁਸੀਂ 7 ਇੰਚ ਤੋਂ ਘੱਟ ਨਹੀਂ ਰੱਖਣੀ, ਕਿਉਂਕਿ ਫਿਰ ਸਲਵਾਰ ਤੁਹਾਡੀ ਚੱਕੀ ਜਾਊਗੀ। ਸਟ੍ਰੇਟ ਸਲਵਾਰ ਦੀ ਮੂਹਰੀ ਜਿੰਨੀ ਜ਼ਿਆਦਾ ਹੋਊਗੀ, ਉਨੀ ਉਹ ਜ਼ਿਆਦਾ ਸੋਹਣੀ ਲੱਗੂਗੀ। ਤੇ ਹੁਣ ਆਪਾਂ 5 ਇੰਚ ਬੈਲਟ ਦਾ ਉੱਪਰੋਂ ਛੱਡਤਾ, ਹੁਣ ਲਵਾਂਗੇ ਸਲਵਾਰ ਦੀ ਲੰਬਾਈ। 5 ਇੰਚ ਉੱਪਰੋਂ ਛੱਡ ਕੇ ਸਲਵਾਰ ਦੀ ਲੰਬਾਈ ਆਪਾਂ ਲਵਾਂਗੇ 37 ਇੰਚ, ਤੇ 37 ਇੰਚ ਤੋਂ ਬਾਅਦ ਆਪਾਂ ਲਾਵਾਂਗੇ 38 ਇੰਚ, ਕਿਉਂਕਿ 1 ਇੰਚ ਆਪਾਂ ਲਾਵਾਂਗੇ ਫਾਲਤੂ ਮਾਰਜਨ ਵਾਸਤੇ। ਤੇ ਇਸ ਤੋਂ ਬਾਅਦ ਆਪਾਂ ਜਿਹੜੀਆਂ ਚਾਰ ਤਹਿਆਂ, ਜਿੱਧਰੋਂ ਸਾਂਝਾ ਪਾਸਾ ਹੁੰਦਾ, ਉਧਰਲੀ ਸਾਈਡ ਤੋਂ ਆਪਾਂ ਪਹੁੰਚਾ ਰੱਖਣਾ ਹੁੰਦਾ, ਇਹ ਚੀਜ਼ ਤੁਸੀਂ ਧਿਆਨ 'ਚ ਰੱਖਣੀ ਹੈ। ਤੇ 8 ਇੰਚ ਦਾ ਆਪਾਂ ਪਹੁੰਚਾ ਪਾਉਣਾ ਹੈ ਜੀ, 8 ਇੰਚ ਦੀ ਆਪਾਂ ਨਿਸ਼ਾਨੀ ਲਾਵਾਂਗੇ ਮੂਹਰੀ ਦੀ, ਤੇ ਉਸ ਤੋਂ ਬਾਅਦ ਆਪਾਂ 1.5 ਇੰਚ ਮਾਰਜਨ ਰੱਖਾਂਗੇ ਮੂਹਰੀ ਦਾ। ਤੇ ਇਹ ਮਾਰਜਨ ਰੱਖਣ ਤੋਂ ਬਾਅਦ ਆਪਾਂ ਇਹਨੂੰ ਫੁੱਟੇ ਨਾਲ ਮਾਰਕ ਕਰ ਲਵਾਂਗੇ। ਤੇ ਹੁਣ ਜਿਹੜਾ ਮੇਨ ਪੁਆਇੰਟ ਆ, ਮੈਂ ਤੁਹਾਨੂੰ ਉਹ ਦੱਸੂਗੀ। ਆਪਾਂ ਜਿਹੜੀ ਝੋਲੀ ਵਾਲੀ ਸਿਲਾਈ ਹੈ, ਉੱਥੋਂ ਆਪਾਂ 1.5 ਇੰਚ ਜਾਂ 1 ਇੰਚ ਥੱਲੇ ਨੂੰ ਕਾਟ ਪਾਉਣੀ ਹੈ। ਤੇ ਇਹਦਾ ਪਰਪਸ ਇਹ ਹੈ ਕਿ ਸਲਵਾਰ ਆਪਣੀ ਚੱਕੀ ਨਹੀਂ ਜਾਊਗੀ। ਇਹ ਜੇ ਤੁਸੀਂ ਨਹੀਂ ਪਾਈ ਹੋਊਗੀ ਤਾਂ ਸਲਵਾਰ ਚੱਕੀ ਜਾਊਗੀ। ਤੇ ਇਸ ਤੋਂ ਬਾਅਦ ਜਿਹੜੀ ਕਰੀਜ਼ ਲਾਈਨ ਆ, ਉੱਥੋਂ ਆਪਾਂ 1 ਜਾਂ 1.5 ਇੰਚ ਦੀ ਕਾਟ ਪਾਉਣੀ ਹੈਗੀ ਹੈ 5.5 ਇੰਚ ਤੇ ਜੀ। ਇਹ ਗੁਲਾਈ ਵਾਲੀ ਕਾਟ ਹੁੰਦੀ ਹੈ। ਇਸ ਦੇ ਨਾਲ ਕੀ ਹੁੰਦਾ ਕਿ ਸਲਵਾਰ ਆਪਣੀ ਪਹੁੰਚਿਆ ਤੇ ਡਿੱਗਦੀ ਨਹੀਂ, ਸਲਵਾਰ ਅੱਗੋਂ ਖੜੀ ਖੜੀ ਰਹਿੰਦੀ ਹੈ। ਤੇ ਇਹ ਦੋ ਕੁ ਚੀਜ਼ਾਂ ਹੁੰਦੀਆਂ ਸਟ੍ਰੇਟ ਸਲਵਾਰ ਦੇ ਵਿੱਚ ਯਾਦ ਰੱਖਣ ਵਾਲੀਆਂ। ਇਸ ਤੋਂ ਬਾਅਦ ਆਪਾਂ ਜਾਵਾਂਗੇ ਝੋਲੀ ਵਾਲੀ ਸਾਈਡ, 5 ਇੰਚ ਉੱਪਰੋਂ ਛੱਡ ਕੇ 15 ਇੰਚ ਤੇ ਆਪਾਂ ਨਿਸ਼ਾਨੀ ਲਾਵਾਂਗੇ ਝੋਲੀ ਦੀ। ਤੇ ਉਸ ਤੋਂ ਬਾਅਦ ਆਪਾਂ 1.5 ਇੰਚ ਅੰਦਰ ਨੂੰ ਲਵਾਂਗੇ, ਜਿਵੇਂ ਆਪਾਂ ਪਲਾਜ਼ੋ ਕਟਿੰਗ ਕਰਦੇ ਆ, 1.5 ਇੰਚ ਅੰਦਰ ਨੂੰ ਲੈ ਕੇ। ਇਹ ਤੁਸੀਂ ਸਿੱਧੀ ਵੀ ਕਟਿੰਗ ਕਰ ਸਕਦੇ ਹੋ ਤੇ ਇਦਾਂ ਵੀ ਕਟਿੰਗ ਕਰ ਸਕਦੇ ਹੋ। ਸਿੱਧੀ ਵੀ ਤੁਸੀਂ ਮਤਲਬ ਨਿਸ਼ਾਨੀ ਉਵੇਂ ਪਹੁੰਚੇ ਤੱਕ ਲਾ ਸਕਦੇ ਆ, ਕੋਈ ਦਿੱਕਤ ਨਹੀਂ, ਪਰ ਮੈਂ ਇਦਾਂ ਕਟਿੰਗ ਕਰਦੀ ਆ ਤਾਂ ਮੈਂ ਤੁਹਾਨੂੰ ਇਦਾਂ ਸਮਝਾ ਰਹੀ ਆ। ਤੇ ਇਸ ਤੋਂ ਬਾਅਦ ਆਪਾਂ 1.5 ਇੰਚ ਇਦਾਂ ਉਹਦੀ ਨਿਸ਼ਾਨੀ ਲਾ ਕੇ ਗੁਲਾਈ ਪਾ ਦੇਵਾਂਗੇ ਤੇ ਫਿਰ ਸਕੇਲ ਦੇ ਨਾਲ ਆਪਾਂ ਇਹਦੀ ਮਾਰਕਿੰਗ ਕਰ ਲਵਾਂਗੇ। ਤੇ ਇਸ ਤੋਂ ਬਾਅਦ ਆਪਣੀ ਜਿਹੜੀ ਸਟ੍ਰੇਟ ਸਲਵਾਰ ਦੀ ਮਾਰਕਿੰਗ ਹੈ, ਉਹ ਆਪਣੀ ਲੱਗ ਚੁੱਕੀ ਹੈ। ਤੇ ਇਸ ਦੇ ਵਿੱਚ ਕੋਈ ਬਹੁਤਾ ਲੰਬਾ ਚੌੜਾ ਕੰਮ ਨਹੀਂ ਹੁੰਦਾ, ਬਸ ਇੱਕ ਦੋ ਚੀਜ਼ਾਂ ਹੁੰਦੀਆਂ ਕਿ ਇੱਕ ਤੁਸੀਂ ਝੋਲੀ ਵਾਲੀ ਸਾਈਡ ਤੋਂ ਡਾਊਨ 1 ਇੰਚ 1.5 ਇੰਚ ਰੱਖਣਾ, ਠੀਕ ਹੈ ਜੀ। ਤੇ ਇੱਕ ਤੁਸੀਂ ਜਿਹੜੀ ਕਰੀਜ਼ ਲਾਈਨ ਹੈ, ਉੱਥੋਂ ਤੁਸੀਂ 1.5 ਇੰਚ ਦੀ ਕਾਟ ਨੀਚੇ ਨੂੰ ਜ਼ਰੂਰ ਪਾਉਣੀ ਆ। ਤੇ ਇਹਦੇ ਨਾਲ ਕੀ ਹੋਊਗਾ ਕਿ ਤੁਹਾਡੀ ਸਲਵਾਰ ਬਹੁਤ ਸੋਹਣੀ ਲੁੱਕ ਆਊਗੀ, ਚੱਕੀ ਨਹੀਂ ਜਾਊਗੀ ਤੇ ਕਰੀਜ਼ ਲਾਈਨ ਤੋਂ ਤੁਹਾਡੀ ਸਲਵਾਰ ਖੜੀ ਖੜੀ ਰਹੂਗੀ। ਤੇ ਜੇ ਤੁਸੀਂ ਮਤਲਬ ਕਿ ਆਸਣ ਪਾਉਣਾ ਚਾਹੁੰਦੇ ਆ ਤਾਂ ਅੱਗੇ ਤੁਸੀਂ ਆਸਣ ਵੀ ਪਾ ਸਕਦੇ ਆ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਕੁਝ ਸਮਝ ਨਾ ਲੱਗਿਆ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛਿਓ, ਮੈਂ ਜ਼ਰੂਰ ਵੀਡੀਓ ਬਣਾਉਂਗੀ। Thank you so much.